ਸੰਗਤ ਜੀ, ਸਾਰੇ ਫਤਿਹ ਬੁਲਾਓ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੁਣ ਫਰਿਆਦ ਪੀਰਾਂ ਦਿਆ ਪੀਰਾ, ਮੈਂ ਆਖ ਸੁਣਾਵਾਂ ਕੀਨੂੰ ਹੋ। ਜੇ ਮੈਂ ਵਿੱਚ ਐਬ ਗੁਨਾਹ ਨਾ ਹੁੰਦੇ, ਤੂੰ ਬਖਸ਼ਾਂਦਾ ਕੀਨੂੰ ਹੋ। ਫੋਲਣ ਕਾਗਦ ਬਦੀਆਂ ਵਾਲੇ, ਦਰ ਤੋਂ ਤੱਕ ਨਾ ਮੈਨੂੰ। ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਮੈਂ ਜਿਹਾ ਲੱਖ ਤੈਨੂੰ। ਸਤਿਗੁਰ ਤੇਰੇ ਰਸਤੇ ਅੰਦਰ ਐ ਦਿਲ ਫਰਸ਼ ਵਿਛਾਵਾਂ। ਸੋਹਣੇ ਚਰਨ ਤੁਸਾਂ ਦਾ ਜੋੜਾ, ਇਹ ਦੋਏ ਨੈਣ ਬਣਾਵਾਂ। ਦੇਖ ਸਕਾਂ ਮੈਂ ਉਸ ਦੀਆਂ ਪਲਕਾਂ, ਦੇਖ ਸਕਾਂ ਮੈਂ ਉਸ ਦੀਆਂ ਪਲਕਾਂ, ਤਾਬ ਨਹੀਂ ਹੈ ਮੇਰੀ। ਜੀਵਨ ਦਾਤ ਜੋ ਦੇਵੈ ਮੈਨੂੰ, ਇੱਕੋ ਦਾਤ ਬਥੇਰੀ। ਕਿਧਰੇ ਸੂਫੀ ਕਿਤੇ ਕਲੰਦਰ, ਤਾਜਕ ਕਿਤੇ ਕਹਾਵੇ। ਚੋਜੀ ਪ੍ਰੀਤਮ ਮੇਰਾ ਸਹੀਓ, ਚੋਜੀ ਪ੍ਰੀਤਮ ਮੇਰਾ ਸਹੀਓ, ਪਲ ਪਲ ਰੂਪ ਦਿਖਾਵੇ। ਤੇਰੀ ਜ਼ਾਤ ਰੰਗੀਲੀ ਅੰਦਰ, ਤੇਰੀ ਜ਼ਾਤ ਰੰਗੀਲੀ ਅੰਦਰ, ਗੋਆ ਹੋਏ ਹੋਏ ਜੀਵੇ। ਨਾਮ ਤੇਰੇ ਦਾ ਮਧੂ ਪਿਆਲਾ, ਗਟ ਗਟ ਕਰਕੇ ਪੀਵੇ। ਭੁੱਲਿਆਂ ਨੂੰ, ਸਾਰੇ ਜਪਿਓ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰ, ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰ, ਭੁੱਲਿਆਂ ਨੂੰ,
ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰ, ਭੁੱਲਿਆਂ ਨੂੰ, ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰ, ਭੁੱਲਿਆਂ ਨੂੰ।
ਭੁੱਲਿਆਂ ਬੋਲੋ।
ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ,
ਹਾਂ, ਭੁੱਲਿਆਂ ਜੀ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੇ ਸਾਹਿਬ ਭੁੱਲਿਆਂ ਨੂੰ, ਭੁੱਲਿਆਂ ਭੁੱਲਿਆਂ ਨੂੰ ਮਾਰਗ ਸਤਿਗੁਰ ਭੁੱਲਿਆਂ ਨੂੰ, ਭੁੱਲਿਆਂ
ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ।
ਹਾਂ ਭੁੱਲਿਆਂ ਬੋਲੋ। ਭੂਲੇ ਮਾਰਗ ਜਿਨੇ ਬਤਾਇਆ, ਭੂਲੇ ਮਾਰਗ ਜਿਨੇ ਬਤਾਇਆ,
ਉਹ ਭੁੱਲੇ ਮਾਰਗ ਕਿਵੇਂ ਬਤਾਇਆ, ਭੁੱਲੇ ਮਾਰਗ ਕਿਵੇਂ ਬਤਾਇਆ, ਭੁੱਲੇ ਮਾਰਗ ਕਿਵੇਂ ਬਤਾਇਆ, ਭੁੱਲੇ ਮਾਰਗ ਕਿਵੇਂ ਬਤਾਇਆ।
ਐਸਾ ਗੁਰ ਵਡਭਾਗੀ, ਐਸਾ ਗੁਰ ਵਡਭਾਗੀ ਪਾਇਆ।
ਓ ਐਸਾ ਗੁਰ ਵਡਭਾਗੀ ਪਾਇਆ, ਐਸਾ ਗੁਰ ਵਡਭਾਗੀ ਪਾਇਆ, ਐਸਾ ਗੁਰ ਵਡਭਾਗੀ ਪਾਇਆ, ਐਸਾ ਗੁਰ ਵਡਭਾਗੀ ਪਾਇਆ।
ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੇ ਸਤਿਗੁਰ ਭੁੱਲਿਆਂ ਨੂੰ, ਭੁੱਲਿਆਂ ਭੁੱਲਿਆਂ ਨੂੰ ਮਾਰਗ ਸਾਹਿਬ ਭੁੱਲਿਆਂ ਨੂੰ, ਭੁੱਲਿਆਂ
ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ।
ਜੀ, ਭੁੱਲਿਆਂ ਹਾਂ ਭੁੱਲਿਆਂ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ
ਐਸਾ ਗੁਰ ਵਡਭਾਗੀ ਪਾਇਆ।
ਸਿਮਰ ਸਿਮਰ ਮਨ ਸਦਾ ਚਤਾਰੇ, ਵਸ ਰਹੇ ਹਿਰਦੇ ਗੁਰ ਚਰਨ ਪਿਆਰੇ। ਸਤਸੰਗੀਓ, ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਇਹ ਅਪ੍ਰੈਲ ਦਾ ਮਹੀਨਾ, ਜਿਉਂ 7 ਅਪ੍ਰੈਲ, 8 ਅਪ੍ਰੈਲ ਆਈ ਹੈ, ਪਿਛਲੇ ਸਾਲ ਸੰਗਤਾਂ ਨੂੰ ਪਤਾ ਲੱਗਿਆ, ਤਕਰੀਬਨ ਸਾਲ ਹੋ ਗਏ, ਸਮਾਂ ਗੁਜ਼ਰਦਾ ਤੁਰਿਆ ਜਾ ਰਿਹਾ ਹੈ, ਲੰਘਦਾ ਤੁਰਿਆ ਜਾ ਰਿਹਾ ਹੈ, ਵਕਤ ਖੜਾਇਆ ਹੀ ਨਹੀਂ ਖੜਦਾ। ਇਸੇ ਸਟੇਜ ਤੇ ਗੂੰਜਾਂ ਪੈਂਦੀਆਂ ਸਨ ਨਾਮ ਦੀਆਂ, ਧੁਨਾਂ ਉੱਠਦੀਆਂ ਸਨ। ਉਹ ਹੀਰੇ ਬੜਮੁੱਲੇ ਬਚਨ, ਮਹਾਂਪੁਰਖ ਭਿੱਜੇ ਹੋਏ ਬਚਨ ਸਾਡੇ ਦਰਮਿਆਨ ਸੁੱਟਦੇ ਸਨ। ਅੱਜ ਉਹਨਾਂ ਦੀ ਯਾਦ ਵਿੱਚ ਸਾਡੇ ਅਤੀ ਸਤਿਕਾਰਯੋਗ ਸੰਤ ਜੀ ਮਹਾਰਾਜ ਭੇਵੇ ਵਾਲੇ ਮਹਾਂਪੁਰਖਾਂ ਦੀ ਮਿੱਠੜੀ ਯਾਦ ਨੂੰ ਤਾਜ਼ਾ ਕਰਦੇ ਆ ਉਹਨਾਂ ਦੇ ਸਾਰੇ ਪਿਆਰ ਵਾਲੇ ਵਿਹੰਗਮ, ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ, ਬਾਬਾ ਮਣੀ ਸਿੰਘ ਜੀ, ਹੋਰ ਸਾਰੇ ਪਿਆਰ ਵਾਲੇ ਜਿਤਨੇ ਬਾਬਾ ਜੀ ਦਾ ਪਰਿਵਾਰ ਹੈ, ਬਾਹਰੋਂ ਆਈਆਂ ਸਿੱਖ ਸੰਗਤਾਂ ਦੇਸਾਂ ਪ੍ਰਦੇਸਾਂ ਤੋਂ ਸਭ ਸ਼ਰਧਾ ਤੇ ਭਾਵਨਾ ਦੇ ਫੁੱਲ ਲੈ ਕੇ ਆਏ ਆ। ਬੋਲੋ ਸਤਨਾਮ।
ਵਾਹਿਗੁਰੂ।
ਫਿਰ ਗੱਜ ਕੇ ਕਹਿ ਦਿਓ ਸਤਨਾਮ ਸ਼੍ਰੀ
ਵਾਹਿਗੁਰੂ।
ਬੜੇ ਲੰਮੇ ਸਮੇਂ ਤੋਂ ਹਾਜ਼ਰੀ ਭਰ ਰਹੇ ਹੋ, ਅਸਾਂ ਤੇ ਸਮਾਂ ਲਗਾ ਕੇ ਚਲਾ ਜਾਣਾ ਹੈ। ਤੁਸਾਂ ਦਿਨ ਰਾਤ ਇੱਕ ਕੀਤਾ ਹੈ ਬਾਬਾ ਜੀ ਦੇ ਪਿਆਰ ਵਿੱਚ, ਪਰ ਲੰਮਾ ਸਮਾਂ, ਬਹੁਤ ਲੰਮਾ ਸਮਾਂ ਨਾਲ ਵਿਚਰਨ ਦਾ ਸਮਾਂ ਰੋਹੀ ਸਾਹਿਬ ਮਹਾਂਪੁਰਖ ਵੀ ਦੱਸ ਕੇ ਗਏ ਆ ਸਾਰੀਆਂ ਉਹਨਾਂ ਦੀਆਂ ਖੇਡਾਂ। ਜਦੋਂ ਵੀ ਕਿਤੇ ਨਾਲ ਸਫ਼ਰ ਕਰਨਾ ਮਹਾਂਪੁਰਖਾਂ ਦੇ, ਸੁਣਦੇ ਹੁੰਦੇ ਸਾਂ, ਪੜ੍ਹਦੇ ਹੁੰਦੇ ਸਾਂ, ਦੁਨੀਆ ਕੀ ਜਾਣੇ ਵੀ ਸਾਧੂ ਸੁੱਤੇ ਹੈ ਕਿ ਜਾਗਦੇ। ਪੜ੍ਹਿਆ ਵੀ ਬੜਾ ਤੇ ਸੁਣਿਆ ਵੀ ਬੜਾ। ਸੱਚਮੁੱਚ ਇਹਨਾਂ ਅੱਖਾਂ ਨਾਲ ਸਰੀਰ ਨੇ ਤੱਕਿਆ, ਮੈਂ ਮਹਾਂਪੁਰਖ ਸੰਤ ਬਾਬਾ ਜੀ ਭੇਵੇ ਵਾਲੇ ਕਦੇ ਸੁੱਤੇ ਨਹੀਂ ਵੇਖੇ। ਜਦੋਂ ਵੀ ਕਿਤੇ ਸਫ਼ਰ 'ਚ ਜਾਂ ਕਿਤੇ ਬੈਠਣਾ, ਮਾੜਾ ਜਿਹਾ ਮਹਾਂਪੁਰਖਾਂ ਨੇਤਰ ਬੰਦ ਕਰਨੇ, ਅਸੀਂ ਹੌਲੀ ਹੌਲੀ ਗੱਲਾਂ ਕਰਨੀਆਂ ਸ਼ੁਰੂ, ਬਚਨ ਕਰਨੇ ਸ਼ੁਰੂ। ਝੱਟ ਹੀ ਕਹਿਣਾ, ਬਾਬਾ ਕੀ ਗੱਲ ਬਈ? ਨਹੀਂ ਮਹਾਰਾਜ ਤਾਂ ਆਪ ਦੇ, ਯਾਨੀ ਇਤਨੀ ਫੁਰਤੀ ਸੀ, ਇਤਨਾ ਸਰੀਰ ਵਿੱਚ ਐਨਰਜੀ ਸੀ, ਕਦੇ ਉਹਨਾਂ ਨੂੰ ਸੁੱਤਿਆਂ ਨਹੀਂ ਵੇਖਿਆ। ਸੁੰਨ ਜੋ ਸਮਾਧ ਲੱਗੀ ਨਾਲ ਪਰਮਾਤਮਾ ਦੇ, ਦੁਨੀਆ ਕੀ ਜਾਣੇ ਬਈ ਸੁੱਤੇ ਆ ਕਿ ਜਾਗਦੇ। ਅੱਜ ਉਹਨਾਂ ਦਾ ਪਿਆਰ ਲੈ ਕੇ ਚੱਲੇ ਹੋਏ। ਉਹਨਾਂ ਦੀ ਯਾਦ ਸਾਡੇ ਦਿਲਾਂ ਵਿੱਚ ਹਮੇਸ਼ਾ ਬਣੀ ਤੇ ਬਣੀ ਰਹੇਗੀ। ਵੇਖਿਆ ਨਾ ਜਦੋਂ ਸੰਤ ਮਹਾਰਾਜ ਸਰੀਰ ਆਪਾਂ ਲੈ ਕੇ ਗਏ ਸੀ, ਕਿਵੇਂ ਹਾਲ ਸੀ ਪਾਗਲਾਂ ਵਰਗੀ। ਬਾਬਾ ਕਰਮ ਸਿੰਘ ਜੀ, ਬਾਬਾ ਇਕਬਾਲ ਸਿੰਘ ਜੀ, ਮਹਾਰਾਜ ਜੀ ਦੇ ਡਰਾਈਵਰ ਬਾਬਾ ਮਨੀ ਸਿੰਘ ਜੀ ਦੀ ਹਾਲਾਤ, ਭਾਈ ਓਮਕਾਰ ਸਿੰਘ ਜੀ ਲੰਡਨ ਤੋਂ, ਡਾਕਟਰ ਸਾਹਿਬ ਹੋਰੀ, ਕਿਤਨਾ ਕਿਹਨਾਂ ਕਿਹਨਾਂ ਪ੍ਰੇਮੀਆਂ ਦਾ ਲਾਭ ਲਾਵਾ ਅੱਖਾਂ ਨਾਲ ਤੱਕਿਆ ਵੀ ਕਿਵੇਂ ਛੱਡ ਕੇ ਜਾਵਾਂਗੇ ਸਰੀਰ ਨੂੰ। ਦੱਸਦੇ ਗੁਰਦੇਵ ਮਹਾਂਪੁਰਖ ਰਾੜਾ ਸਾਹਿਬ ਧਾਰਨਾ ਪੜ੍ਹਦੇ, ਜਿਹੜੀ ਦੇਹੀ ਮੱਖਣਾਂ ਦੇ ਨਾਲ ਪਾਲੀ, ਮੱਛੀਆਂ ਹਵਾਲੇ ਛੱਡ ਦਿੱਤੀ।
ਦੇਹੀ ਮੱਖਣਾ ਦੇ ਨਾਲ ਪਾਲ, ਮੱਛੀਆਂ ਹਵਾਲੇ ਛੱਡਤੀ।
ਤੇਰੀ ਦੇਹੀ ਮੱਖਣਾ ਨਾਲ ਪਾਲੀ, ਮੱਛੀਆਂ ਹਵਾਲੇ ਕਰਤੀ। ਤੇਰੀ ਦੇਹੀ ਮੱਖਣਾ ਨਾਲ ਪਾਲੀ, ਮੱਛੀਆਂ ਹਵਾਲੇ ਕਰਤੀ।
ਮੱਛੀਆਂ ਹਵਾਲੇ।
ਨਾਲ ਪਾਲੀ, ਮੱਛੀਆਂ ਹਵਾਲੇ ਕਰਤੀ।
ਦੇਹੀ ਮੱਖਣਾ ਦੇ ਨਾਲ ਪਾਲ, ਮੱਛੀਆਂ ਹਵਾਲੇ। ਤੇਰੀ ਦੇਹੀ ਮੱਖਣਾ ਦੇ ਨਾਲ ਪਾਲ, ਮੱਛੀਆਂ ਹਵਾਲੇ ਛੱਡਤੀ।
ਤੇਰੀ ਦੇਹੀ ਮੱਖਣਾ ਨਾਲ ਪਾਲੀ, ਮੱਛੀਆਂ ਹਵਾਲੇ ਛੱਡਤੀ। ਤੇਰੀ ਦੇਹੀ ਮੱਖਣਾ ਨਾਲ ਪਾਲੀ, ਮੱਛੀਆਂ ਹਵਾਲੇ ਕਰਤੀ। ਨਾਲ ਪਾਲੀ, ਮੱਛੀਆਂ ਹਵਾਲੇ ਕਰਤੀ। ਤੇਰੀ ਦੇਹੀ ਮੱਖਣਾ ਨਾਲ ਪਾਲੀ, ਮੱਛੀਆਂ ਹਵਾਲੇ ਕਰਤੀ।
ਜਬ ਜਰੀਐ ਤਬ ਹੋਏ ਭਸਮ ਤਨ, ਰਹੈ ਕਿਰਮ ਦਿਲ ਖਾਈ। ਪਿਆਰਿਓ, ਚਲੋ ਚਲੀ ਦਾ ਮੇਲਾ ਹੈ, ਸਭਨਾਂ ਨੇ ਇਥੋਂ ਤੁਰ ਜਾਣਾ ਹੈ। ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਨਾ ਰਹੇ, ਬੜੇ ਬੜੇ ਧਨਾਢ ਪੁਰਸ਼ ਨਾ ਰਹੇ। ਕਾਹਦਾ ਮਾਨ ਕਰੇਨੈ ਮੂਰਖ, ਆਖਰ ਸਭ ਝਾੜ ਚੱਲੇ। ਛੋੜ ਛੋੜ ਕੇ ਤੁਰ ਗਈ ਸਗਲੀ, ਸਾਧੂ ਸੰਤ ਪੁਕਾਰ ਚੱਲੇ। ਨਾਮ ਜਿਨ੍ਹਾਂ ਦਾ।